ਨਹੀਂ, ਬਹੁਤ ਕਮੀ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਖਲਦੀ ਹੈ ਜੀ। ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ।
ਅੱਗੇ ਸਾਰਾ ਪਰਿਵਾਰ ਆਂਦਾ ਸੀਗਾ ਜੀ।
ਜਦੋਂ ਆਪਣੀ ਸਰਕਾਰ ਸੀ, ਤਨਦੇਹੀ ਦੇ ਨਾਲ ਹਰ ਪਿੰਡ 'ਚ, ਹਰ ਵਾਰਡ 'ਚ ਕਈ ਗੇੜੇ ਲਾ ਕੇ, ਕਰੋੜਾਂ ਦੀ ਗ੍ਰਾਂਟਾਂ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ, ਜਿਵੇਂ ਜਿਵੇਂ ਲੋਕੀ ਦੱਸਦੇ ਸੀ ਉਸ ਤਰ੍ਹਾਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ। ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ, ਤੇ ਉਹਦੇ ਬਾਅਦ ਜਾਂ ਤਾਕਤ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਤੀ, ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼, ਆਪਣੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਹੱਕਾਂ ਦੀ ਲੜਾਈ ਲੜਨ ਵਾਸਤੇ ਉੱਥੇ ਬੁਲੰਦ ਆਵਾਜ਼ ਦੇ ਨਾਲ ਨਾ ਕਿਸੇ ਦੇ ਥੱਲੇ ਝੁਕੇ ਤੇ ਉਹ ਕਦਮ ਚੱਕੇ ਜਿਹਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਨ ਦਾ ਸਾਨੂੰ ਮੌਕਾ ਮਿਲਿਆ। ਮੈਂ ਇਸ ਵਾਸਤੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਡਮ, ਬਾਦਲ ਸਾਹਿਬ ਤੁਹਾਨੂੰ ਹਰ ਵਾਰੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਕਿ ਕਵਰਿੰਗ ਕੈਂਡੀਡੇਟ ਹੁੰਦੇ ਸੀ, ਇਸ ਤਰ੍ਹਾਂ ਕਿੰਨੀ ਕਮੀ ਖਲ ਰਹੀ ਤੁਹਾਨੂੰ?
ਨਹੀਂ, ਬਹੁਤ ਕਮੀ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਖਲਦੀ ਹੈ ਜੀ। ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ ਤੇ ਮੇਰੇ ਨਾਲ ਮੇਰੇ ਕਵਰਿੰਗ ਕੈਂਡੀਡੇਟ ਹੋਣ ਨਾਤੇ 'ਚ ਨਹੀਂ ਹੈਗੇ।
ਅੱਗੇ ਸਾਰਾ ਪਰਿਵਾਰ ਆਂਦਾ ਸੀਗਾ ਜੀ।
ਉਹਨਾਂ ਦੇ ਹਲਕੇ 'ਚ ਜਦ ਮੈਂ ਜਾਂਦੀ ਹਾਂ ਤਾਂ ਇੱਕ ਇੱਕ ਕੋਨੇ 'ਚ ਉਹ ਨਜ਼ਰ ਆਉਂਦੇ ਨੇ, ਉਹਨਾਂ ਦੇ ਕੰਮ ਨਜ਼ਰ ਆਉਂਦੇ ਨੇ। ਸੋ ਉਹਨਾਂ ਦੀ ਕਮੀ ਤਾਂ ਬਹੁਤ ਹੁੰਦੀ ਹੈ ਜੀ। ਜਿਸ ਤਰੀਕੇ ਦੇ ਨਾਲ ਉਹ ਮੈਨੂੰ ਹੌਸਲਾ ਦਿੰਦੇ ਸੀ, ਜਿਸ ਤਰੀਕੇ ਦੇ ਨਾਲ ਭਾਵੇਂ ਉਮਰ ਨਾ ਵੀ ਹੋਏ ਲੇਕਿਨ ਪੂਰਾ ਲੰਮੀ ਹਲਕਾ ਉਹ ਸਾਂਭ ਕੇ ਦਿੰਦੇ ਸੀ, ਸਭ ਤੋਂ ਵੱਡੀ ਲੀਡ ਮੈਨੂੰ ਲਾ ਕੇ ਉੱਥੋਂ ਦਿੰਦੇ ਸੀ। ਸੋ ਉਹਨਾਂ ਦੀ ਘਾਟ ਤਾਂ ਹਮੇਸ਼ਾ ਹੀ ਮਹਿਸੂਸ ਹੋਗੀ।
ਹੁਣ ਤੁਹਾਡੇ ਕਵਰਿੰਗ ਕੈਂਡੀਡੇਟ ਕੌਣ ਨੇ ਜੀ?
ਸੁਖਬੀਰ ਜੀ।
ਮੈਡਮ, ਕੀ ਲੱਗਦਾ ਹੈ ਕਿ ਲੰਬੀ ਤੋਂ ਇਸ ਵਾਰ ਲੀਡ ਹਾਸਲ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ, ਪਹਿਲੇ ਤੋਂ ਵੱਧ ਕਰਾਂਗੇ।
Thank you.
ਨਹੀਂ, ਬਹੁਤ ਕਮੀ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਖਲਦੀ ਹੈ ਜੀ। ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ।
ਅੱਗੇ ਸਾਰਾ ਪਰਿਵਾਰ ਆਂਦਾ ਸੀਗਾ ਜੀ।
ਜਦੋਂ ਆਪਣੀ ਸਰਕਾਰ ਸੀ, ਤਨਦੇਹੀ ਦੇ ਨਾਲ ਹਰ ਪਿੰਡ 'ਚ, ਹਰ ਵਾਰਡ 'ਚ ਕਈ ਗੇੜੇ ਲਾ ਕੇ, ਕਰੋੜਾਂ ਦੀ ਗ੍ਰਾਂਟਾਂ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ, ਜਿਵੇਂ ਜਿਵੇਂ ਲੋਕੀ ਦੱਸਦੇ ਸੀ ਉਸ ਤਰ੍ਹਾਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ। ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ, ਤੇ ਉਹਦੇ ਬਾਅਦ ਜਾਂ ਤਾਕਤ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਤੀ, ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼, ਆਪਣੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਹੱਕਾਂ ਦੀ ਲੜਾਈ ਲੜਨ ਵਾਸਤੇ ਉੱਥੇ ਬੁਲੰਦ ਆਵਾਜ਼ ਦੇ ਨਾਲ ਨਾ ਕਿਸੇ ਦੇ ਥੱਲੇ ਝੁਕੇ ਤੇ ਉਹ ਕਦਮ ਚੱਕੇ ਜਿਹਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਨ ਦਾ ਸਾਨੂੰ ਮੌਕਾ ਮਿਲਿਆ। ਮੈਂ ਇਸ ਵਾਸਤੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਡਮ, ਬਾਦਲ ਸਾਹਿਬ ਤੁਹਾਨੂੰ ਹਰ ਵਾਰੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਕਿ ਕਵਰਿੰਗ ਕੈਂਡੀਡੇਟ ਹੁੰਦੇ ਸੀ, ਇਸ ਤਰ੍ਹਾਂ ਕਿੰਨੀ ਕਮੀ ਖਲ ਰਹੀ ਤੁਹਾਨੂੰ?
ਨਹੀਂ, ਬਹੁਤ ਕਮੀ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਖਲਦੀ ਹੈ ਜੀ। ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ ਤੇ ਮੇਰੇ ਨਾਲ ਮੇਰੇ ਕਵਰਿੰਗ ਕੈਂਡੀਡੇਟ ਹੋਣ ਨਾਤੇ 'ਚ ਨਹੀਂ ਹੈਗੇ।
ਅੱਗੇ ਸਾਰਾ ਪਰਿਵਾਰ ਆਉਂਦਾ ਸੀਗਾ ਜੀ।
ਉਹਨਾਂ ਦੇ ਹਲਕੇ 'ਚ ਜਦ ਮੈਂ ਜਾਂਦੀ ਹਾਂ ਤਾਂ ਇੱਕ ਇੱਕ ਕੋਨੇ 'ਚ ਉਹ ਨਜ਼ਰ ਆਉਂਦੇ ਨੇ, ਉਹਨਾਂ ਦੇ ਕੰਮ ਨਜ਼ਰ ਆਉਂਦੇ ਨੇ। ਸੋ ਉਹਨਾਂ ਦੀ ਕਮੀ ਤਾਂ ਬਹੁਤ ਹੁੰਦੀ ਹੈ ਜੀ। ਜਿਸ ਤਰੀਕੇ ਦੇ ਨਾਲ ਉਹ ਮੈਨੂੰ ਹੌਸਲਾ ਦਿੰਦੇ ਸੀ, ਜਿਸ ਤਰੀਕੇ ਦੇ ਨਾਲ ਭਾਵੇਂ ਉਮਰ ਨਾ ਵੀ ਹੋਏ ਲੇਕਿਨ ਪੂਰਾ ਲੰਮੀ ਹਲਕਾ ਉਹ ਸਾਂਭ ਕੇ ਦਿੰਦੇ ਸੀ, ਸਭ ਤੋਂ ਵੱਡੀ ਲੀਡ ਮੈਨੂੰ ਲਾ ਕੇ ਉੱਥੋਂ ਦਿੰਦੇ ਸੀ। ਸੋ ਉਹਨਾਂ ਦੀ ਘਾਟ ਤਾਂ ਹਮੇਸ਼ਾ ਹੀ ਮਹਿਸੂਸ ਹੋਗੀ।
ਹੁਣ ਤੁਹਾਡੇ ਕਵਰਿੰਗ ਕੈਂਡੀਡੇਟ ਕੌਣ ਨੇ ਜੀ?
ਸੁਖਬੀਰ ਜੀ।
ਠੀਕ।
ਮੈਡਮ, ਕੀ ਲੱਗਦਾ ਹੈ ਕਿ ਲੰਬੀ ਤੋਂ ਇਸ ਵਾਰ ਲੀਡ ਹਾਸਲ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ, ਪਹਿਲੇ ਤੋਂ ਵੱਧ ਕਰਾਂਗੇ।
ਚਲੋ ਠੀਕ ਹੈ ਜੀ, Thank you ਜੀ।
Thank you.